ਇਹ ਜਿਹੜਾ ਅਸੀਂ ਪੌਦੇ ਲਗਾ ਰਹੇ ਹਾਂ, ਇਹ ਤੁਹਾਨੂੰ ਮੈਂ ਜੰਗਲਾ ਦਿਖਾ ਰਿਹਾ, ਪੂਰਾ 6 ਫੁੱਟ ਦਾ ਜੰਗਲਾ ਤਿਆਰ ਹੈ। ਔਰ ਇਹ ਜੰਗਲਾ ਅਸੀਂ ਤਾਂ ਲਾਇਆ, ਬੂਟਾ 8 ਫੁੱਟ ਦਾ ਹੈ, ਇਹ ਜੰਗਲੇ ਅਸੀਂ ਤਾਂ ਲਗਾਏ ਨੇ। ਅਸੀਂ ਲਿਖਿਆ ਸ੍ਰੀ ਰਾਧੇ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ। ਮੇਰੀ ਲਾਡਲੀ, ਮੇਰੀ ਸ੍ਰੀ ਰਾਧਾ ਰਾਣੀ ਦੀ ਕਿਰਪਾ ਹੈ ਕਿ ਇਹ ਅਸੀਂ ਪਲਾਂਟੇਸ਼ਨ ਸਾਰੇ ਤ੍ਰਿਪੜੀ ਦੇ ਦੁਕਾਨਦਾਰਾਂ ਨੇ ਮਿਲ ਕੇ ਬੜੀ ਭਾਵਨਾ ਨਾਲ ਔਰ ਬੜੀ ਸ਼ਰਧਾ ਦੇ ਨਾਲ ਇਹ ਪੌਦੇ ਅਸੀਂ ਲਗਾਏ ਨੇ। ਔਰ ਸਾਡੇ ਨਾਲ ਨੌਜਵਾਨ ਵੀ ਖੜ੍ਹੇ ਨੇ, ਹਰ ਵਰਗ ਦੇ, ਉਮਰ ਦੇ ਇਨਸਾਨ ਨੇ ਇਸ ਨੂੰ ਸਾਨੂੰ ਸਹਿਯੋਗ ਕੀਤਾ ਹੈ। ਔਰ ਬੜਾ ਮਨ ਖੁਸ਼ ਹੈ ਕਿ ਅੱਜ ਲੋਕਾਂ ਵਿੱਚ ਜਾਗਰਤੀ ਪੈਦਾ ਹੋਈ ਹੈ ਕਿ ਆਓ ਦੁਨੀਆ ਦੇ ਲੋਕੋ, ਸਵਾਰਥ ਭਰਾ ਜੀਵਨ ਛੱਡ ਕੇ ਅਸੀਂ ਕਿਸੇ ਲਈ ਜੀਣ ਦਾ ਇੱਕ ਉੱਦਮ ਕਰੀਏ ਔਰ ਆਉਣ ਵਾਲੀਆਂ ਨਸਲਾਂ ਲਈ ਸ਼ੁੱਧ ਵਾਤਾਵਰਨ ਛੱਡੀਏ, ਸ਼ੁੱਧ ਪਾਣੀ ਛੱਡੀਏ। ਇਹ ਬਸੰਤ ਰਿਤੂ ਕਲੱਬ ਦਾ ਇੱਕ ਸੁਪਨਾ ਹੈ ਔਰ ਬਸੰਤ ਰਿਤੂ ਕਲੱਬ ਦਾ ਇੱਕ ਉਪਰਾਲਾ ਹੈ ਕਿ ਅਸੀਂ ਹੁਣ ਤੱਕ 3.5 ਲੱਖ ਪੌਦੇ 500 ਪਿੰਡਾਂ 'ਚ, ਪੰਜਾਬ ਦੇ ਪੰਜ ਜ਼ਿਲ੍ਹਿਆਂ 'ਚ ਅਸੀਂ ਪੌਦੇ ਲਗਾ ਚੁੱਕੇ ਹਾਂ ਔਰ ਇਹ ਮੁਹਿੰਮ ਸਾਡੀ ਜਾਰੀ ਹੈ। ਬਹੁਤ ਬਹੁਤ ਸ਼ੁਕਰੀਆ, thank you. Tripuri ਵਿੱਚ ਅਸੀਂ ਇਹ ਬੂਟੇ ਲਾਉਣ ਦਾ ਕੰਮ ਚੱਲ ਰਿਹਾ, ਸੇਵਾ ਚੱਲ ਰਹੀ ਹੈ। ਹਰ ਦੁਕਾਨਦਾਰ ਵੀਰ ਦਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਦਾ ਹੱਥ ਲੱਗੇ। ਔਰ ਸਾਡੇ ਨਾਲ ਸਰਦਾਰ ਜੀ ਅੱਵਲ ਗਾਰਮੈਂਟਸ ਵਾਲੇ ਸਰਦਾਰ ਜੀ ਨੇ ਆਏ ਨੇ, ਉਹ ਸ਼ੋਰੂਮ ਹੈ ਬਹੁਤ ਤਕੜਾ ਅੱਵਲ ਵੂਲ ਵਾਲੇ ਦਾ, ਉਹ ਸਾਡੇ ਨਾਲ ਨੇ। ਲਗਾਓ ਸਰਦਾਰ ਜੀ, ਲਗਾਓ, ਲਗਾਓ, ਪਲੀਜ਼ ਲਗਾਓ। ਸਾਰਿਆਂ ਹੱਥ ਲਗਾਓ ਵੀ, ਸਾਰਿਆਂ ਨੇ ਮਿੱਟੀ ਪਾਉਣੀ ਹੈ ਤੇ ਸਾਰਿਆਂ ਨੇ ਬੂਟਾ ਲਗਾਉਣਾ ਹੈ। ਦੋਸਤੋ, ਮੈਂ ਕਿਤੇ ਲਿਖਿਆ ਸੀ, ਜੰਗਲ ਵੀ ਮੁੱਕ ਚੱਲੇ ਨੇ, ਰੁੱਖ ਰਹਿ ਗਏ ਟਾਵੇਂ ਟਾਵੇਂ ਨੇ, ਹੁਣ ਸਾਉਣ ਦੀਆਂ ਝੜੀਆਂ ਲੱਗਣ ਨਾ, ਕੁੜੀਆਂ ਦੇ ਮੁੱਕੇ ਸਾਵੇ ਨੇ, ਖੁਸ਼ਬੂ ਮੁੱਕੀ ਫੁੱਲਾਂ ਚੋਂ, ਗੁਲਦਸਤੇ ਘਰਾਂ 'ਚ ਭਾਵੇਂ ਨੇ, ਹੁਣ ਮੋਰ ਪੈਲਾਂ ਪਾਵਨ ਨਾ, ਕਿਉਂਕਿ ਜੰਗਲ ਢਲਦੇ ਹੋਏ ਪਰਛਾਵੇਂ ਨੇ, ਜੰਗਲ ਢਲਦੇ ਹੋਏ ਪਰਛਾਵੇਂ ਨੇ। ਦੋਸਤੋ, ਜੇ ਅੱਜ ਅਸੀਂ ਨਾ ਜਾਗੇ ਤਾਂ ਆਉਣ ਵਾਲੀਆਂ ਨਸਲਾਂ ਸਾਨੂੰ ਕਦੀ ਮਾਫ ਨਹੀਂ ਕਰਨਗੀਆਂ ਕਿ ਸਾਡੇ ਵੱਡੇ ਵਡੇਰਿਆਂ ਨੇ ਕੋਈ ਪੌਦੇ ਨਹੀਂ ਲਗਾਏ। ਤਾਂ ਅੱਜ ਸਾਡੇ ਤ੍ਰਿਪੜੀ ਦੇ ਦੁਕਾਨਦਾਰ ਅੱਵਲ ਗਾਰਮੈਂਟਸ ਵਾਲੇ ਸਰਦਾਰ ਜੀ ਪੌਦਾ ਲਗਾ ਰਹੇ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਹਨਾਂ ਦਾ ਆਪਾਂ ਵਿਚਾਰ ਵੀ ਲੈਂਦੇ ਹਾਂ ਕਿ ਉਹਨਾਂ ਨੂੰ ਇਹ ਸੇਵਾ ਕਿਵੇਂ ਦੀ ਲੱਗ ਰਹੀ ਹੈ। ਆਓ ਉਹਨਾਂ ਦੇ ਵਿਚਾਰ ਲੈਂਦੇ ਹਾਂ ਅਸੀਂ। ਆਹ ਸਾਡੀ ਗੁੜੀਆ ਆਈ ਆ, ਇਹਦਾ ਵੀ ਅਸੀਂ ਗੁੜੀਆ ਦਾ ਵੀ ਧੰਨਵਾਦ ਕਰਦੇ ਹਾਂ, ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ। ਦੇਖੋ, ਨੇਕ ਕੰਮ ਵਿੱਚ ਹਰ ਬੰਦੇ ਨੂੰ ਹੋਕਾ ਲਗਾਓ। ਜਦ ਮਹਾਰਾਜ ਤੁਹਾਡੇ ਤੇ ਕਿਰਪਾ ਕਰਦਾ ਹੈ ਕਿ ਅਸੀਂ ਸੇਵਾ ਕਰਨ ਲੱਗੇ ਹਾਂ, ਹਰ ਬੰਦੇ ਨੂੰ ਆਵਾਜ਼ ਲਗਾਓ, ਚਾਹੇ ਤੁਹਾਡਾ ਵਿਚਾਰ ਮਿਲਦਾ ਹੈ, ਚਾਹੇ ਤੁਹਾਡਾ ਵਿਚਾਰ ਨਹੀਂ ਮਿਲਦਾ, ਕਿਉਂਕਿ ਤੁਹਾਡਾ ਵਿਚਾਰ ਅਕਾਲ ਪੁਰਖ ਨਾਲ ਮਿਲਿਆ ਹੈ, ਤਾਂ ਹੀ ਤੁਹਾਨੂੰ ਅਕਾਲ ਪੁਰਖ ਨੇ ਸੇਵਾ ਦਿੱਤੀ ਹੈ। ਤਾਂ ਤੁਹਾਡਾ ਫਰਜ਼ ਬਣਦਾ ਹੈ ਹਰ ਇੱਕ ਬੰਦੇ ਨੂੰ ਹੋਕਾ ਦਿਓ, ਆ ਜਾ ਭਾਈ, ਸੇਵਾ ਹੋ ਰਹੀ ਹੈ, ਤੂੰ ਵੀ ਕੋਈ ਨੇਕ ਕਮਾ ਲਾ। ਆਓ ਸਰਦਾਰ ਜੀ ਨਾਲ ਗੱਲ ਕਰਦੇ ਹਾਂ। ਗੁਰਬਾਣੀ 'ਚ ਲਿਖਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸਾਨੂੰ ਗੁਰਬਾਣੀ ਸਿੱਖਿਆ ਦਿੰਦੀ ਹੈ ਮਾਨਵਤਾ ਤੇ ਚੱਲਣ ਦੀ, ਸਾਨੂੰ ਇੱਕ ਅੱਛਾ ਇਨਸਾਨ ਬਣਾਉਂਦੀ ਹੈ ਗੁਰਬਾਣੀ। ਦੋਸਤੋ, ਗੁਰਬਾਣੀ ਇੱਕ ਬਹੁਤ ਸਰਲ ਗ੍ਰੰਥ ਹੈ, ਜਿਹੜਾ ਕਿ ਬਹੁਤ ਸਰਲਤਾ ਦੇ ਨਾਲ ਸਾਡੇ ਅੰਦਰ ਖੁੱਭਦਾ ਹੈ, ਕਿਉਂਕਿ ਮਹਾਰਾਜ ਕਹਿੰਦੇ ਨੇ, ਧਰਮ ਰਾਏ ਜਬ ਲੇਖਾ ਮਾਂਗੇ, ਕਿਆ ਮੁਖ ਲੈ ਕੇ ਜਾਏਗਾ। ਤੋ ਆਓ ਦੋਸਤੋ, ਗੱਲ ਕਰਦੇ ਹਾਂ ਸਰਦਾਰ ਜੀ ਨਾਲ। ਹਾਂਜੀ ਸਰਦਾਰ ਜੀ, ਪਹਿਲਾਂ ਤਾਂ ਤੁਹਾਡਾ ਅਸੀਂ ਸਵਾਗਤ ਕਰਦੇ ਹਾਂ। ਦੋਸਤੋ, ਇਹ ਅੱਵਲ ਗਾਰਮੈਂਟਸ ਵਾਲੇ ਤ੍ਰਿਪੜੀ ਦੇ ਸਰਦਾਰ ਜੀ ਨੇ, ਇਹ ਇਹਨਾਂ ਨਾਲ ਆਪਾਂ ਗੱਲ ਕਰਦੇ ਹਾਂ। ਅੱਜ ਤੁਹਾਨੂੰ ਸੇਵਾ ਕਿਵੇਂ ਦੀ ਲੱਗੀ ਸਰ?
ਇਹ ਬੜੀ ਉੱਤਮ ਸੇਵਾ ਹੈ। ਸਮੂਹ ਪਟਿਆਲਾ ਨਿਵਾਸੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਜੋ ਕਾਰਪੋਰੇਸ਼ਨ ਅਤੇ ਬਸੰਤ ਰਿਤੂ ਕਲੱਬ ਨੇ ਰਲ ਕੇ ਜੋ ਪੌਦੇ ਲਗਾਉਣ ਦੀ ਮੁਹਿੰਮ ਚਲਾਈ ਹੈ, ਅਸੀਂ ਇਹਨਾਂ ਦੇ ਬੜੇ ਧੰਨਵਾਦੀ ਹਾਂ ਕਿ ਜੋ ਇਹ ਇੰਨਾ ਵੱਡਾ ਕੰਮ ਕਰ ਰਹੇ ਹਨ, ਜੋ ਇਸ ਵਕਤ ਪਰਿਆਵਰਨ ਦੀ ਬੜੀ ਜ਼ਰੂਰਤ ਹੈ। ਸਮੂਹ ਪਟਿਆਲਾ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਵੀ ਸਾਰੇ ਆਪਣੇ ਆਪਣੇ ਇਲਾਕਿਆਂ ਦੇ ਵਿੱਚ, ਆਪਣੇ ਘਰਾਂ ਦੇ ਵਿੱਚ ਪੌਦੇ ਜ਼ਰੂਰ ਲਗਾਉਣ, ਚਾਹੇ ਆਪਣੀ ਗੈਲਰੀਆਂ 'ਚ ਲਗਾਉਣ, ਘਰ ਦੇ ਬਾਹਰ ਲਗਾਉਣ, ਜਿੱਥੇ ਮਰਜ਼ੀ।
ਜੇ ਜਗ੍ਹਾ ਨਹੀਂ ਤਾਂ ਗਮਲਿਆਂ 'ਚ ਲਗਾਉਣ, ਗਮਲੇ ਵੀ ਲਗਾਉਣ।
ਗਮਲੇ ਵੱਧ ਤੋਂ ਵੱਧ ਲਗਾ ਕੇ ਇਸ ਪਰਿਆਵਰਨ ਨੂੰ ਸ਼ੁੱਧ ਕਰਨ, ਜੋ ਇਸ ਟਾਈਮ ਮੌਕੇ ਦੀ ਜ਼ਰੂਰਤ ਹੈ। ਮੈਂ ਦੁਬਾਰਾ ਤੋਂ ਇੱਕ ਵਾਰੀ ਫੇਰ ਕਾਰਪੋਰੇਸ਼ਨ ਦਾ ਧੰਨਵਾਦ ਅਤੇ ਬਸੰਤ ਰਿਤੂ ਕਲੱਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਤ੍ਰਿਪੜੀ ਬਾਜ਼ਾਰ ਦੇ ਵਿੱਚ ਪੌਦੇ ਲਗਾ ਕੇ ਤ੍ਰਿਪੜੀ ਬਾਜ਼ਾਰ ਦੀ ਰੌਣਕ ਵਧਾਈ। ਵਾਹਿਗੁਰੂ ਜੀ ਕਾ ਖਾਲਸਾ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸ਼ੁਕਰੀਆ ਸਰਦਾਰ। ਸਰਦਾਰ ਜੀ, ਆਪਣਾ ਨਾਮ ਵੀ ਦੱਸ ਦਿਓ ਚਲਦੇ ਚਲਦੇ।
ਜਤਿੰਦਰਪਾਲ ਸਿੰਘ ਅਵਲ, ਅਵਲ ਗਾਰਮੈਂਟਸ,
ਤ੍ਰਿਪੜੀ ਪਟਿਆਲਾ ਔਰ ਲਾਹੌਰੀ gate Patiala. Thank you sir, thank you sir, thank you. ਦੋਸਤੋ, ਇਹ ਸਾਡੇ ਗਮਲਾ, ਅਸੀਂ ਜੰਗਲਾ ਬਣਾਇਆ, ਇਹ 1650 ਰੁਪਏ ਦਾ ਇੱਕ ਜੰਗਲਾ ਤਿਆਰ ਕੀਤਾ ਗਿਆ। ਇਹ 6 ਫੁੱਟ ਦਾ ਹੈ, ਤਾਂ ਕਿ ਪਸ਼ੂਆਂ ਤੋਂ ਅਸੀਂ ਬਚਾ ਸਕੀਏ ਪੌਦੇ ਨੂੰ, ਕਿਉਂਕਿ ਜੇ ਇਹ ਨਹੀਂ ਲੱਗੇਗਾ ਤਾਂ ਪੌਦਾ ਨਹੀਂ ਬਚੇਗਾ। ਹਾਂ ਬੇਟੇ, ਤੁਸੀਂ ਕੁਝ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਬਾਰੇ? ਦੱਸੋ, ਤੁਹਾਡੇ ਕੀ ਵਿਚਾਰ ਨੇ?
अच्छा ही है ना जी, पौधे लगाना बिल्कुल अच्छा, बाकी और
Thank you, thank you, thank you sir, thank you. ਇਹ ਡਬਲ ਚਾਂਦਨੀ ਦਾ ਬੂਟਾ ਫੁੱਲਾਂ ਵਾਲਾ, ਇਹ ਸਾਡੇ ਰਾਜਨ ਵੀਰ ਦੀ ਇੱਛਾ ਸੀ ਕਿ ਇਹ ਬੂਟਾ ਇੱਥੇ ਲਾਇਆ ਜਾਵੇ। ਤਾਂ ਵੀਰੋ, ਅਸੀਂ ਰਾਜਨ ਵੀਰ ਦੀ ਇਹ ਖੁਆਇਸ਼ ਪੂਰੀ ਕਰਤੀ ਬਾਬਾ ਨੇ। ਭੋਲੇਨਾਥ ਦਾ ਭਗਤ ਹੈ ਇਹ, ਔਰ ਇਹ ਭੋਲੇਨਾਥ ਨੂੰ ਪੌਦਾ ਫੁੱਲ ਲੱਗਦਾ, ਚੜ੍ਹਦਾ ਹੈ। ਲਓ ਵੀ ਰਾਜਨ ਜੀ, ਤੁਹਾਡੀ ਖੁਆਇਸ਼ ਪੂਰੀ ਹੋ ਗਈ, ਖੁਸ਼ ਹੋ?
ਮਿਹਰਬਾਨੀ ਜੀ, ਸਾਡੇ ਭੋਲੇਨਾਥ ਦੀ, ਸਾਡੀ ਇੱਛਾ ਨਹੀਂ, ਭੋਲੇਨਾਥ ਦੀ ਇੱਛਾ ਹੈ।
Thank you, thank you Veer, thank you. ਲਗਾਓ ਵੀਰ, ਲਗਾਓ। ਪਾਣੀ ਦਾ, ਹਾਂ, ਪਾਣੀ ਵੀ ਲਾਓ ਜੀ, ਪਾਣੀ ਵੀ ਲਾਓ ਵੀਰ, ਪਾਣੀ ਲਾਓ। ਚੱਲ ਵੀਰ, ਚੱਲ ਤੂੰ ਵੀ ਉੱਪਰ ਚੱਲ। ਹੋ ਗਿਆ? ਅੱਛਾ, ਅੱਛਾ, ਅੱਛਾ। ਯਾਰ, ਇੱਕ ਤਾੜੀ ਤਾਂ ਮਾਰ ਦਿਓ ਰਾਜਨ ਦੇ ਨਾਂ ਦੀ ਯਾਰ। Thank you Veer, thank you, thank you.
ਬਸੰਤ ਰੁੱਤ ਦਾ ਵੀ thank you ਜਿਹੜਾ ਜੀ।
ਬਸੰਤ ਰਿਤੂ ਕਲੱਬ ਹੈ ਹੀ ਤ੍ਰਿਪੜੀ ਦੇ ਨਾਮ ਤੇ।
ਹਰੀ ਭਰੀ ਬਸੰਤ ਰਿਤੂ ਰਵੇ ਤੇ ਹਰੀ ਭਰੀ ਹੀ ਚੱਲਦਾ ਰਹੇ।
ਅਰੇ ਕਿਆ ਬਾਤ ਹੈ। ਦੋਸਤੋ, ਤ੍ਰਿਪੜੀ ਵਿਖੇ ਇਹ ਸਾਡੇ ਦੁਕਾਨਦਾਰ ਵੀਰ ਪੌਦੇ ਲਗਾ ਰਹੇ ਨੇ। ਰਵੀ ਆ ਜਾ, ਪੌਦੇ ਲਗਾ ਰਹੇ ਨੇ। ਮੈਂ ਸਾਰੇ ਵੀਰਾਂ ਨੂੰ ਕਹਾਂਗਾ, ਇੱਕ ਵਾਰੀ ਤਾੜੀ ਲਗਾ ਦਿਓ ਯਾਰ। ਦੋਸਤੋ, ਲਗਾਓ, ਲਗਾਓ, ਪੌਦਾ ਲਗਾਓ। ਰੁੱਖਾਂ ਨੂੰ ਨਾ ਤੂੰ ਕੱਟ ਹਾਣੀਆਂ, ਰੁੱਖਾਂ ਨੂੰ ਨਾ ਤੂੰ ਕੱਟ ਹਾਣੀਆਂ, ਇਹਨਾਂ ਵਿੱਚ ਸਾਡੀ ਜਾਨ ਹਾਣੀਆਂ, ਸਾਡੀਆਂ ਬਾਹਾਂ ਦੇ ਵਾਂਗ ਝੂਲਣ ਟਹਿਣੇ ਰੁੱਖਾਂ ਦੀ ਸ਼ਾਨ ਹਾਣੀਆਂ। ਥੱਕ ਟੁੱਟ ਕੇ ਜੇ ਬਹਿ ਜਾਵੇ ਇਹਨਾਂ ਦੀ ਛਾਵੇਂ, ਤਾਂ ਪੱਤਰ ਇਹਨਾਂ ਦੇ ਗੀਤਾਂ ਦੀ ਖਾਨ ਹਾਣੀਆਂ। ਆਖੇ ਬਾਬਾ ਮੇਰਾ ਕੰਮ ਆਉਣਗੇ ਟਾਹਣੇ ਤੇਰੇ, ਜਦ ਤੂੰ ਛੱਡੇਗਾ ਜਹਾਨ ਹਾਣੀਆਂ, ਜਦ ਤੂੰ ਛੱਡੇਗਾ ਜਹਾਨ ਹਾਣੀਆਂ। ਜੇ ਮੇਰੀ ਕਵਿਤਾ ਤੁਹਾਨੂੰ ਪਸੰਦ ਆ, ਜ਼ੋਰਦਾਰ ਤਾੜੀ ਲਗਾ ਦਿਓ। ਆਖੇ ਬਾਬਾ ਮੇਰਾ ਕੰਮ ਆਉਣਗੇ ਟਾਹਣੇ ਤੇਰੇ, ਜਦ ਤੂੰ ਛੱਡੇਗਾ ਜਹਾਨ ਹਾਣੀਆਂ, ਰੁੱਖਾਂ ਨੂੰ ਨਾ ਤੂੰ ਕੱਟ ਹਾਣੀਆਂ, ਇਹਨਾਂ ਵਿੱਚ ਸਾਡੀ ਜਾਨ ਹਾਣੀਆਂ।
ਸ਼ਾਬਾਸ਼, ਤਾਂ ਵੈਰੀ ਗੁੱਡ। ਦੋਸਤੋ, ਅੱਜ ਤ੍ਰਿਪੜੀ ਦੇ ਅੰਦਰ ਬਹੁਤ ਇੱਕ ਮਹਾਨ ਕਾਰਜ ਹੋ ਰਿਹਾ ਹੈ। ਸੱਚੇ ਪਾਤਸ਼ਾਹ ਦੀ ਕਿਰਪਾ ਔਰ ਮੁਰਲੀ ਮਨੋਹਰ ਦੀ ਕਿਰਪਾ ਸਦਕੇ ਇਹ ਅੱਜ ਮਾਨਵਤਾ ਦੀ ਸੇਵਾ ਦਾ ਰੁੱਖ ਲੱਗ ਰਹੇ ਨੇ। ਇਹ ਬਹੁਤ ਵਧੀਆ ਕੰਮ ਹੋ ਰਿਹਾ ਹੈ। ਮੈਂ ਦੁਕਾਨਦਾਰ ਵੀਰਾਂ ਦਾ ਧੰਨਵਾਦ ਕਰਦਾ ਕਿ ਉਹ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹਿਣ। ਅਸੀਂ ਹੋਰ ਥਾਂ ਥਾਂ ਤੇ ਜਾ ਕੇ ਬੂਟੇ ਲਗਾਉਣੇ ਨੇ ਬਸੰਤ ਰਿਤੂ ਕਲੱਬ ਨੇ। ਬਹੁਤ ਬਹੁਤ ਸ਼ੁਕਰੀਆ ਵੀਰੋ, ਧੰਨਵਾਦ ਤੁਹਾਡਾ।
ਚੱਲ ਆ ਜਾ। ਬਣ ਵੀ ਰਹੀ ਆ।
ਦੋਸਤੋ, ਥੋੜਾ ਕੋਲ ਆ ਜਾਓ। ਦੋਸਤੋ, ਅੱਜ ਤ੍ਰਿਪੜੀ ਦੇ ਵਿੱਚ ਜਿਹੜੇ ਅਸੀਂ ਬੂਟੇ ਲਗਾ ਰਹੇ ਹਾਂ, ਮੇਰੀ ਕੋਸ਼ਿਸ਼ ਹੈ ਕਿ ਹਰ ਦੁਕਾਨਦਾਰ ਵੀਰ ਨੂੰ ਜੋੜਿਆ ਜਾਵੇ ਤਾਂ ਕਿ ਹਰ ਦੁਕਾਨਦਾਰ ਵੀਰ ਨੂੰ ਇਹ ਲੱਗੇ ਕਿ ਇਹ ਬੂਟਾ ਮੈਂ ਲਗਾਇਆ ਹੈ ਔਰ ਸਾਰੇ ਦੁਕਾਨਦਾਰ ਵੀਰ ਆ ਕੇ ਪੌਦੇ ਲਗਾ ਰਹੇ ਨੇ। ਮੈਂ ਸਾਰੇ ਦੁਕਾਨਦਾਰ ਵੀਰਾਂ ਦਾ ਧੰਨਵਾਦ ਕਰਦਾ। ਵੀਰੋ, ਆਓ ਇਨਸਾਨੀਅਤ ਲਈ ਜੀਏ, ਮਾਨਵਤਾ ਲਈ ਜੀਏ। ਜੀਣਾ ਤਾਂ ਹੀ ਜੀਣਾ ਹੁੰਦਾ ਹੈ ਜਦ ਅਸੀਂ ਕਿਸੇ ਦੇ ਕੰਮ ਆਈਏ। ਬਹੁਤ ਬਹੁਤ ਸ਼ੁਕਰੀਆ ਦੋਸਤੋ। ਅਸੀਂ ਸ਼ਾਮ ਤੱਕ ਅੱਜ ਇਹ ਪੌਦੇ ਲੱਗ ਜਾਣਗੇ ਔਰ ਜੰਗਲੇ ਵੀ ਲੱਗ ਜਾਣਗੇ। ਸ਼ੁਕਰੀਆ।
ਧੰਨਵਾਦ।
ਚਲੋ ਜੀ।
ਦੋਸਤੋ, ਮੈਂ Rajesh sharma Basant ritu YouTube channel ਤੇ ਇੱਕ ਵਾਰੀ ਫਿਰ ਆਪਣੇ ਦਰਸ਼ਕਾਂ ਨਾਲ ਜੁੜਿਆ ਹਾਂ। ਦਰਸ਼ਕੋ, ਇਸ ਸਮੇਂ ਗੋਲ ਗੱਪਾ ਚੌਂਕ, ਜਿਹੜਾ ਕਿ ਤ੍ਰਿਪੜੀ ਦੀ ਜਾਨ ਹੈ, ਇੱਥੇ ਬੜੇ ਪਿਆਰੇ ਪਿਆਰੇ ਗੋਲ ਗੱਪੇ ਸਾਰੀ ਜ਼ਿੰਦਗੀ ਤੋਂ ਅਸੀਂ ਖਾਂਦੇ ਆ ਰਹੇ ਹਾਂ। ਉਸ ਗੋਲ ਗੱਪਾ ਚੌਂਕ ਵਿੱਚ ਸਾਰੇ ਦੁਕਾਨਦਾਰ ਵੀਰ, ਐਸਕੇ ਗਾਰਮੈਂਟਸ ਵਾਲੇ, ਪ੍ਰੇਮ ਜੀ ਚੱਕੀ ਵਾਲੇ, ਬੱਤਰਾ ਚੱਕੀ ਵਾਲੇ, ਤਾਂ ਆਪਣਾ ਕਟਾਰੀਆ ਜੀ ਆਪਣਾ ਬੇਕਰੀ ਵਾਲੇ, ਸਾਰੇ ਜਿੰਨੇ ਤਮਾਮ ਮੇਰੇ ਦੋਸਤ ਨੇ, ਮੇਰੇ ਭਰਾ ਨੇ, ਬੜੀ ਭਾਵਨਾ ਦੇ ਨਾਲ ਇੱਥੇ ਪੌਦੇ ਲਗਾਉਣ ਆਏ ਨੇ। ਲਗਾਓ ਜੀ, ਮਿੱਟੀ ਵੀ ਪਾਓ, ਮਿੱਟੀ ਵੀ ਪਾਓ, ਗੁਰਮੀਤ ਲਗਾਓ। ਦੋਸਤੋ, ਜੰਗਲ ਵੀ ਮੁੱਕ ਚੱਲੇ ਨੇ, ਰੁੱਖ ਰਹਿ ਗਏ ਟਾਵੇਂ ਟਾਵੇਂ ਨੇ, ਹੁਣ ਸਾਉਣ ਦੀਆਂ ਝੜੀਆਂ ਲੱਗਣ ਨਾ, ਕੁੜੀਆਂ ਦੇ ਮੁੱਕੇ ਸਾਵੇ ਨੇ, ਖੁਸ਼ਬੂ ਮੁੱਕੀ ਫੁੱਲਾਂ ਚੋਂ, ਗੁਲਦਸਤੇ ਘਰਾਂ 'ਚ ਭਾਵੇਂ ਨੇ, ਹੁਣ ਮੋਰ ਪੈਲਾਂ ਪਾਵਣ ਨਾ, ਜੰਗਲ ਢਲਦੇ ਹੋਏ ਪਰਛਾਵੇਂ ਨੇ, ਜੰਗਲ ਢਲਦੇ ਹੋਏ ਪਰਛਾਵੇਂ ਨੇ। ਜੇ ਕਵਿਤਾ ਪਸੰਦ ਆਈ ਹੈ ਤਾਂ ਤਾੜੀ ਲਗਾ ਦਿਓ ਬਾਈ। ਦੋਸਤੋ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ। ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਉਹ ਕਲੱਬ ਹੈ ਜਿਹੜਾ ਕਿ ਤ੍ਰਿਪੜੀ ਦੇ ਤਮਾਮ ਦੁਕਾਨਦਾਰਾਂ ਦੇ ਸਹਿਯੋਗ ਨਾਲ ਕੰਮ ਕਰਦਾ ਹੈ ਔਰ ਤ੍ਰਿਪੜੀ ਦੇ ਦੁਕਾਨਦਾਰ ਵੀਰਾਂ ਦਾ ਐਸਾ ਸਹਿਯੋਗ ਹੈ ਕਿ ਇਸ ਕਲੱਬ ਨੇ 500 ਪਿੰਡਾਂ ਵਿੱਚ 3.5 ਲੱਖ ਪੌਦੇ ਲਗਾ ਕੇ ਪੰਜਾਬ ਦੇ ਪੰਜ ਜ਼ਿਲ੍ਹਿਆਂ 'ਚ ਕੰਮ ਕੀਤਾ ਹੈ। ਮੈਂ ਇੱਕ ਵਾਰੀ ਫਿਰ ਆਪਣੇ ਹਿਰਦੇ ਦੀ ਗਹਿਰਾਈ ਤੋਂ ਤ੍ਰਿਪੜੀ ਦੇ ਤਮਾਮ ਦੁਕਾਨਦਾਰਾਂ ਦਾ ਧੰਨਵਾਦ ਕਰਦਾ ਕਿ ਵੀਰੋ, ਇਸੇ ਤਰ੍ਹਾਂ ਤੁਸੀਂ ਕਲੱਬ ਨਾਲ ਜੁੜਦੇ ਰਹੋ, ਪਰਉਪਕਾਰ ਦਾ ਕੰਮ ਕਰਦੇ ਰਹੋ, ਇਨਸਾਨੀਅਤ ਦਾ ਕੰਮ ਕਰਦੇ ਰਹੋ। ਜੋ ਤੁਸੀਂ ਮਾਲੀ ਸਹਿਯੋਗ ਕਰਦੇ ਹੋ, ਤਿਲ ਤਿਲ ਦਿੰਦੇ ਹੋ ਤਿਲ, ਉਹ ਸਾਰਾ ਬਸੰਤ ਰਿਤੂ ਕਲੱਬ ਇਨਸਾਨੀਅਤ ਦੇ ਕੰਮ ਵਿੱਚ ਲਗਾਉਂਦਾ ਹੈ। ਮੈਂ ਇੱਕ ਵਾਰੀ ਫਿਰ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਆਓ ਆਪਾਂ ਵੀਰਾਂ ਨਾਲ ਗੱਲ ਵੀ ਕਰਦੇ ਹਾਂ। ਆਓ ਗੱਲ ਕਰਦੇ ਹਾਂ। ਆਓ ਆਪਾਂ ਗੱਲ ਕਰਦੇ ਹਾਂ ਪ੍ਰੇਮ ਜੀ ਨਾਲ, ਜਿਹੜੇ ਕਿ ਬੱਤਰਾ ਚੱਕੀ ਦੇ ਮਾਲਕ ਨੇ ਔਰ ਇਹਨਾਂ ਦੇ ਪਿਤਾ ਜੀ ਦਾ ਅਸੀਂ ਆਸ਼ੀਰਵਾਦ ਲਿਆ। ਇਹਨਾਂ ਦੇ ਪਿਤਾ ਜੀ ਦਾ ਸਾਡੇ ਸਿਰ ਤੇ ਹੱਥ ਫਿਰਿਆ ਹੋਇਆ ਹੈ, ਤਾਂ ਹੀ ਅਸੀਂ 30-40 ਸਾਲ ਹੋ ਗਏ ਅਸੀਂ ਸਮਾਜ ਸੇਵਾ ਦੇ ਕੰਮ 'ਚ ਲੱਗੇ ਹੋਏ ਹਾਂ। ਦੋਸਤੋ, ਜਿਨ੍ਹਾਂ ਨੂੰ ਬਜ਼ੁਰਗਾਂ ਦਾ ਆਸ਼ੀਰਵਾਦ ਮਿਲਦਾ ਹੈ, ਜਿਨ੍ਹਾਂ ਨੂੰ ਪਿਤਾ ਸਮਾਨ ਇਨਸਾਨਾਂ ਦਾ ਆਸ਼ੀਰਵਾਦ ਮਿਲਦਾ ਹੈ, ਉਹ ਇਨਸਾਨ ਸਮਾਜ ਲਈ ਬਹੁਤ ਅੱਛਾ ਕੰਮ ਕਰਦੇ ਨੇ, ਉਹ ਜ਼ਿੰਦਗੀ 'ਚ ਤਰੱਕੀਆਂ ਕਰਦੇ ਨੇ। ਆਓ ਗੱਲ ਕਰਦੇ ਹਾਂ। ਹਾਂਜੀ ਪ੍ਰੇਮ ਜੀ, ਤੁਹਾਨੂੰ ਇਹ ਸੇਵਾ ਕਿਵੇਂ ਦੀ ਲੱਗੀ ਅੱਜ ਦੀ?
ਅੱਜ ਦੀ ਸੇਵਾ ਤਾਂ ਇੰਨੀ ਬਹੁਤ ਅੱਛੀ ਲੱਗੀ ਸ਼ਰਮਾ ਜੀ। ਬਸੰਤ ਰੁੱਤ ਦੀ ਬਹੁਤ ਖੁਸ਼ੀ ਹੋਈ ਹੈ ਹਰ ਇੱਕ ਦੁਕਾਨਦਾਰ ਨੂੰ, ਜਿੰਨੇ ਵੀ ਸਾਡੇ ਮਤਲਬ ਮਾਲੇ ਸਾਰੇ ਦੁਕਾਨਦਾਰਾਂ ਨੂੰ ਇੰਨੀ ਖੁਸ਼ੀ ਹੋਈ ਹੈ।
ਦੋਸਤੋ, ਪ੍ਰੇਮ ਜੀ ਕਹਿ ਰਹੇ ਨੇ ਬੱਤਰਾ ਚੱਕੀ ਵਾਲੇ ਕਿ ਅਸੀਂ ਇਸ ਦੁਕਾਨਦਾਰ ਵੀਰ ਸਾਰੇ ਬੜੇ ਖੁਸ਼ ਹਾਂ। ਖੁਸ਼ ਹੋਵਣ ਕਿਉਂ ਨਾ, ਕਿਉਂਕਿ ਬਸੰਤ ਰਿਤੂ ਕਲੱਬ ਤ੍ਰਿਪੜੀ ਪਟਿਆਲਾ ਤ੍ਰਿਪੜੀ ਦਾ ਕਲੱਬ ਹੈ ਔਰ ਇਹਨਾਂ ਦਾ ਹੀ ਆਪਣੇ ਬਾਜ਼ਾਰ ਦਾ ਕਲੱਬ ਹੈ ਔਰ ਇਹਨਾਂ ਨੂੰ ਖੁਸ਼ੀ ਹੋ ਰਹੀ ਹੈ। ਹਾਂਜੀ, ਹੋਰ ਕੀ ਕਹਿਣਾ ਚਾਹੋਗੇ?
ਔਰ ਸਾਰੇ ਭਰਾਵਾਂ ਨੂੰ ਇਹ ਕਹਾਂਗਾ, ਦੁਕਾਨਦਾਰਾਂ ਨੂੰ, ਮੈਂ ਉਹਦੇ ਵਿੱਚ ਹੈਗਾ, ਸਵੇਰੇ ਸਵੇਰੇ ਉਹਦੇ ਦਾ ਧਿਆਨ ਵੀ ਰੱਖਣਾ ਹੈਗਾ, ਪਾਣੀ ਵੀ ਦੇਣਾ ਹੈਗਾ ਔਰ ਇਹਦੀ ਪੂਰੀ ਸੇਵਾ ਕਰਨੀ ਹੈਗੀ।
ਬਿਲਕੁਲ, ਬਿਲਕੁਲ, ਬਿਲਕੁਲ।
ਬਹੁਤ ਧੰਨਵਾਦ ਤੁਹਾਡਾ।
Thank you sir, thank you, thank you, thank you. Video ਦੋਸਤੋ, ਸਾਡੇ ਦੁਕਾਨਦਾਰ ਵੀਰ ਪੌਦਾ ਲਗਾ ਰਹੇ ਨੇ, ਐਸਕੇ ਸਾਹਿਬ ਲਗਾ ਰਹੇ ਨੇ, ਹੋਰ ਲਗਾ ਰਹੇ ਨੇ ਵੀਰ। ਇੱਕ ਬੜੀ ਖੁਸ਼ੀ ਹੈ ਕਿ ਦੋ ਭਰਾ ਵੀ ਪੌਦਾ ਲਗਾ ਰਹੇ ਨੇ, ਹੋਂਡਾ ਬ੍ਰਦਰਜ਼। ਤਾੜੀ ਲਗਾ ਦਿਓ ਹੋਂਡਾ ਬ੍ਰਦਰਜ਼ ਲਈ ਯਾਰ। ਦੇਖੋ, ਜਦ ਭਰਾ ਆ ਕੇ ਬਾਂਹ ਨਾਲ ਬਾਂਹ ਬਣ ਜਾਂਦੇ ਨੇ ਨਾ, ਤਾਂ ਮਜ਼ਾ ਆ ਜਾਂਦਾ ਬਾਈ। ਹੋਰ ਕਿਉਂ ਵਿਸ਼ਾਲ ਜੀ, ਮੈਂ ਗਲਤ ਤਾਂ ਨਹੀਂ ਕਿਹਾ? ਭਰਾ ਤਾਂ ਭਰਾ ਹੀ ਰਹਿਣਾ ਹੈ, ਜੋ ਮਰਜ਼ੀ ਹੈ। ਬਹੁਤ ਬਹੁਤ ਸ਼ੁਕਰੀਆ, thank you. ਮੈਂ Rajesh sharma Basant ritu YouTube channel ਤੇ ਇੱਕ ਵਾਰ ਫਿਰ ਜੁੜਿਆ ਆਪਣੇ ਦਰਸ਼ਕਾਂ ਨਾਲ। ਦਰਸ਼ਕੋ, ਅੱਜ ਸਾਡੀ ਤ੍ਰਿਪੜੀ ਦੇ ਦੁਕਾਨਦਾਰ ਵੀਰ ਬਹੁਤ ਵਧੀਆ ਕੰਮ ਕਰ ਰਹੇ ਨੇ, ਇਨਸਾਨੀਅਤ ਦਾ ਕੰਮ ਕਰ ਰਹੇ ਨੇ। मधुबन खुशबू देता है, सागर सावन देता है, जीना उसका जीना है जो औरों को जीवन देता है। ਦੋਸਤੋ, ਜਿਹੜੇ ਸਾਡੇ ਦੁਕਾਨਦਾਰ ਵੀਰ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ ਦੇ ਨਾਲ ਮਿਲ ਕੇ ਜਿਹੜਾ ਪਲਾਂਟੇਸ਼ਨ ਕਰ ਰਹੇ ਨੇ, ਦੋਸਤੋ, ਇਹ ਆਉਣ ਵਾਲੀਆਂ ਜਿਹੜੀਆਂ ਸਾਡੀਆਂ ਨਸਲਾਂ ਨੇ, ਉਹਨਾਂ ਵਾਸਤੇ ਨੇ। ਜੇ ਅਸੀਂ ਅੱਜ ਬੂਟੇ ਨਾ ਲਾਏ ਤਾਂ ਆਉਣ ਵਾਲੀਆਂ ਨਸਲਾਂ ਸਾਨੂੰ ਕੋਸਣਗੀਆਂ ਕਿ ਸਾਡੇ ਵੱਡੇ ਵਡੇਰੇ ਬੜੇ ਸਵਾਰਥੀ ਸੀਗੇ, ਬੜੇ ਨਿਕੰਮੇ ਸੀਗੇ ਕਿ ਉਹ ਪੈਸਾ ਤਾਂ ਕਮਾ ਕੇ ਛੱਡ ਗਏ, ਪਰ ਉਹਨਾਂ ਲਈ ਵਾਤਾਵਰਨ ਸ਼ੁੱਧ ਨਹੀਂ ਛੱਡਿਆ, ਸ਼ੁੱਧ ਹਵਾ ਨਹੀਂ ਛੱਡੀ, ਸ਼ੁੱਧ ਪਾਣੀ ਨਹੀਂ ਛੱਡਿਆ। ਤਾਂ ਦੋਸਤੋ, ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਇਨਸਾਨੀਅਤ ਦੇ ਰਾਹ ਤੇ ਚੱਲਦੇ ਹੋਏ ਆਪਾਂ ਬੂਟੇ ਲਾਈਏ ਔਰ ਵਾਤਾਵਰਨ ਨੂੰ ਬਚਾਈਏ। Thank you. ਤੋ ਤ੍ਰਿਪੜੀ ਵਿਖੇ ਇੱਕ ਮਹਾਨ ਇਨਸਾਨੀਅਤ ਵਾਲਾ ਕੰਮ ਚੱਲ ਰਿਹਾ ਹੈ ਔਰ ਸਾਡੇ ਪੰਜਾਬ ਜਿਊਲਰਜ਼ ਵਾਲੇ ਵੀਰ ਵੀ ਸਾਡਾ ਆਇਆ ਹੈ। ਅਸੀਂ ਇਹਦਾ ਵੀ ਧੰਨਵਾਦ ਕਰਦੇ ਹਾਂ ਕਿਉਂਕਿ ਬਹੁਤ ਬਿਜ਼ੀ ਇਨਸਾਨ ਨੇ, ਪਰ ਇਹ ਬਸੰਤ ਰਿਤੂ ਕਲੱਬ ਦੇ ਪੁਰਾਣੇ ਮੈਂਬਰ ਵੀ ਨੇ। ਕਿਉਂ ਜੀ, ਹੈਗੇ ਉਹਨਾਂ ਦੇ ਪੁਰਾਣੇ ਮੈਂਬਰ? ਜਦ ਰਤਨ ਨਗਰ 'ਚ ਮੀਟਿੰਗਾਂ ਹੁੰਦੀਆਂ ਸੀਗੀਆਂ ਤਾਂ ਇਹ ਮੀਟਿੰਗ 'ਚ ਹਾਜ਼ਰ ਹੋਇਆ ਕਰਦੇ ਸੀਗੇ। ਬਹੁਤ ਬਹੁਤ ਸ਼ੁਕਰੀਆ ਸਾਰੇ ਦੁਕਾਨਦਾਰਾਂ ਦਾ। ਪਾਓ ਜੀ ਮਿੱਟੀ, ਪਾਓ ਜੀ ਮਿੱਟੀ ਪਾਓ। ਗੁਰਪ੍ਰੀਤ, ਮਿੱਟੀ ਪਾ ਦੇ ਕੱਸੀ ਨਾਲ। ਦੋਸਤੋ, ਬੜਾ ਸੁਹਾਨਾ ਮੌਸਮ ਹੈ ਪਟਿਆਲੇ ਦਾ ਔਰ ਸਾਡੇ ਤ੍ਰਿਪੜੀ ਦੇ ਦੁਕਾਨਦਾਰ ਵੀਰ ਸਾਰੇ ਮਿਲ ਕੇ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ ਦੇ ਨਾਲ ਮਿਲ ਕੇ ਇਹ ਪੌਦਾ ਰੋਪਣ ਕਰ ਰਹੇ ਨੇ, ਪੌਦੇ ਲਗਾ ਰਹੇ ਨੇ ਔਰ ਬਹੁਤ ਅੱਛਾ ਲੱਗ ਰਿਹਾ। ਦੋਸਤੋ, ਬਸੰਤ ਰਿਤੂ ਕਲੱਬ ਤ੍ਰਿਪੜੀ ਪਟਿਆਲਾ ਵੱਲੋਂ 1,05,000 ਰੁਪਇਆ ਖਰਚ ਕਰਕੇ ਇਹ 32 ਪੌਦੇ ਲਗਾਏ ਜਾ ਰਹੇ ਨੇ ਔਰ ਮੈਂ ਸਾਰੇ ਦੁਕਾਨਦਾਰ ਵੀਰਾਂ ਦਾ ਧੰਨਵਾਦ ਕਰਦਾ ਕਿ ਵੀਰਾਂ ਨੇ ਆ ਕੇ ਸਾਡਾ ਹੌਸਲਾ ਵਧਾਇਆ ਹੈ, ਉਹਨਾਂ ਨੇ ਪੌਦਾ ਆਪਣੇ ਹੱਥੀਂ ਲਗਾਇਆ ਹੈ। ਜਦ ਇਨਸਾਨ ਆਪਣੇ ਹੱਥੀਂ ਪੌਦਾ ਲਗਾਉਂਦਾ ਹੈ, ਉਸ ਨੂੰ ਉਸ ਪੌਦੇ ਨਾਲ ਪਿਆਰ ਹੋ ਜਾਂਦਾ ਹੈ, ਕਿਉਂਕਿ ਉਹਨੂੰ ਲੱਗਦਾ ਕਿ ਇਹ ਪੌਦਾ ਮੈਂ ਹੀ ਲਗਾਇਆ ਹੈ। ਸੋ ਦੋਸਤੋ, ਮੈਂ ਸਾਰੇ ਦੁਕਾਨਦਾਰ ਵੀਰਾਂ ਦਾ ਧੰਨਵਾਦ ਕਰਦਾ ਹਾਂ। ਮੈਂ ਸਾਰਿਆਂ ਨੂੰ ਕਹੂੰਗਾ, ਆਪਣੇ ਲਈ ਇੱਕ ਤਾੜੀ ਲਗਾ ਦਿਓ ਯਾਰ।
ਪਾਣੀ ਵੀ ਪਾਓ ਸਾਰਾ, ਤੁਸੀਂ ਵੀ ਲਗਾਓ ਜੀ, ਤੁਸੀਂ ਵੀ ਲਗਾਓ, ਤੁਸੀਂ ਵੀ ਲਗਾਓ। Thank you, thank you. ਮਿੱਟੀ ਪਾਓ ਬਾਈ। ਦੋਸਤੋ, ਸਾਡਾ ਬੱਚਾ ਮਾਨਵ, ਮਾਨਵ ਅੱਜ ਸਪੈਸ਼ਲ ਪੌਦਾ ਲਗਾਉਣ ਆਇਆ ਹੈ ਔਰ ਅਨਿਲ ਜੀ ਦਾ ਇਹ ਬਾਲ ਹੈ, ਇਹ ਸਾਡਾ ਭਤੀਜਾ ਹੈ, ਸਾਨੂੰ ਬੜਾ ਪਿਆਰਾ ਹੈ। ਸੋ ਅਸੀਂ ਮਾਨਵ ਦਾ ਧੰਨਵਾਦ ਕਰਦੇ ਹਾਂ। ਮਾਨਵ, ਤੇਰਾ ਬਹੁਤ ਬਹੁਤ ਧੰਨਵਾਦ ਬੇਟੇ, ਤੂੰ ਆਪਣੇ ਤਾਏ ਦਾ ਕਹਿਣਾ ਮੰਨ ਲਿਆ। Thank you. ਪਾਣੀ ਪਾ ਦੇ ਬੇਟੇ। ਉਹ ਆ ਗਿਆ ਉਹ। ਦੋਸਤੋ, ਤ੍ਰਿਪੜੀ ਵਿਖੇ ਇਹ ਪਲਾਂਟੇਸ਼ਨ ਦਾ ਕੰਮ ਚੱਲ ਰਿਹਾ, ਸਵੇਰ ਤੋਂ ਚੱਲ ਰਿਹਾ ਹੈ ਔਰ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ, ਅਮਰ ਇੰਟਰਪ੍ਰਾਈਜ਼ ਦੇ ਸਰਦਾਰ ਜੀ ਆਏ ਨੇ, ਉਹਨਾਂ ਕੋਲ ਸਪੈਸ਼ਲ ਅਸੀਂ ਉਹਨਾਂ ਨੂੰ ਬੁਲਾਇਆ ਕਿਉਂਕਿ ਇਹ ਸਾਡੇ ਨਾਲ ਜਦ ਤੋਂ ਇਹ ਤ੍ਰਿਪੜੀ ਚ ਆਏ ਨੇ, ਸਾਡੇ ਕਲੱਬ ਨਾਲ ਜੁੜੇ ਹੋਏ ਨੇ। ਆਪਾਂ ਇਹਨਾਂ ਦੇ ਵਿਚਾਰ ਵੀ ਲਵਾਂਗੇ ਕਿਉਂਕਿ ਸਾਡੇ ਬਹੁਤ ਹੀ ਅੱਛੇ ਮੈਂਬਰ ਨੇ ਔਰ ਉਹਨਾਂ ਦਾ ਸਟਾਫ ਇਹ ਪੌਦੇ ਲਗਾ ਰਿਹਾ ਹੈ। ਔਰ ਦੋਸਤੋ, ਮੈਂ ਧੰਨਵਾਦ ਕਰਦਾ ਸਾਰੇ ਸਟਾਫ ਦਾ ਵੀ, ਸਰਦਾਰ ਜੀ ਦਾ ਵੀ, ਕਿ ਉਹਨਾਂ ਨੇ ਟਾਈਮ ਕੱਢ ਕੇ ਇਹ ਤ੍ਰਿਪੜੀ ਨੂੰ ਹਰਾ ਭਰਾ ਕਰਨ ਲਈ ਆਪਣਾ ਯੋਗਦਾਨ ਪਾਇਆ ਹੈ। ਆਓ ਆਪਾਂ ਸਰਦਾਰ ਜੀ ਨਾਲ ਕੋਈ ਇੱਕ ਮੈਸੇਜ ਲੈਂਦੇ ਹਾਂ ਕਿ ਅੱਜ ਦਾ ਵਾਤਾਵਰਨ ਦਾ ਵਿਗੜ ਰਿਹਾ ਵਾਤਾਵਰਨ ਔਰ ਬਸੰਤ ਰਿਤੂ ਕਲੱਬ ਦੇ ਇਹ ਮੈਂਬਰ ਨੇ, ਉਹਨਾਂ ਨੂੰ ਆਪਣੇ ਕਲੱਬ ਦੀ ਇਹ ਕਿਸ ਤਰ੍ਹਾਂ ਦੀ ਸੇਵਾ ਲੱਗੀ ਹੈ। ਸਰਦਾਰ ਜੀ, ਸਭ ਤੋਂ ਪਹਿਲਾਂ ਮੈਂ ਤੁਹਾਡਾ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ ਤੋਂ ਔਰ Rajesh sharma Basant ritu YouTube channel ਤੋਂ ਤੁਹਾਡਾ ਸਵਾਗਤ ਕਰਦਾ ਹਾਂ। ਸਰਦਾਰ ਜੀ, ਪਹਿਲਾਂ ਤਾਂ ਬਹੁਤ ਖੁਸ਼ੀ ਦਾ ਵੇਲਾ ਹੈ ਕਿ ਤੁਸੀਂ ਆ ਕੇ ਇੱਥੇ ਪੌਦਾ ਲਗਾਇਆ ਹੈ ਔਰ ਅੱਜ ਤੁਸੀਂ ਪੌਦਾ ਲਗਾ ਕੇ ਜੋ ਤੁਹਾਨੂੰ ਖੁਸ਼ੀ ਮਹਿਸੂਸ ਹੋਈ ਹੈ, ਉਸ ਨੂੰ ਜ਼ਾਹਿਰ ਕਰਦੇ ਹੋਏ ਵਾਤਾਵਰਨ ਪ੍ਰਤੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ,
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਰੀ ਪਬਲਿਕ ਨੂੰ ਇਹੀ ਹੈ ਕਿ ਗ੍ਰੀਨਰੀ ਜਿੰਨੀ ਵੱਧ ਤੋਂ ਵੱਧ ਹੋ ਸਕੇ ਉਹ ਕੀਤੀ ਜਾਵੇ। ਤੇ ਜਿਹੜੇ ਬਸੰਤ ਰਿਤੂ ਕਲੱਬ ਵਾਲੇ ਹੈ, ਇਹ ਸਾਰੇ ਹੀ ਅੱਛੇ ਕੰਮਾਂ ਦੇ ਵਿੱਚ ਯੋਗਦਾਨ ਦਿੰਦੇ ਆ। ਅਸੀਂ ਇਸ ਕਰਕੇ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ thank you.
Thank you sir, thank you sir, thank you. ਦੋਸਤੋ, ਕਸ਼ਮੀਰੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਜਿਹੜੀ ਮਾਰਕੀਟ ਹੈ, ਉੱਥੇ ਇਹ ਪੌਦੇ ਲੱਗ ਰਹੇ ਨੇ। ਮੈਂ ਧੰਨਵਾਦ ਕਰਦਾ ਵੀਰਾਂ ਦਾ, ਦੁਕਾਨਦਾਰ ਵੀਰਾਂ ਦਾ, ਕਿ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਨੇ ਔਰ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ ਨੂੰ ਸਹਿਯੋਗ ਕੀਤਾ। ਮਿੱਟੀ ਪਾਓ ਸਾਰੇ ਜਣੇ ਬਾਈ।
ਇੱਧਰ ਤੋਂ ਪਾਓ ਜੀ, ਉੱਥੇ ਤੋਂ ਨਾ ਪਾਓ, ਨੇੜੇ ਤੋਂ ਨਾ ਛੇੜੋ, ਉਰੇ ਤੋਂ ਪਾਓ।
ਦੋਸਤੋ, ਰੁੱਖਾਂ ਨੂੰ ਨਾ ਕੱਟ ਹਾਣੀਆਂ, ਇਹਨਾਂ ਵਿੱਚ ਸਾਡੀ ਜਾਨ ਹਾਣੀਆਂ, ਸਾਡੀਆਂ ਬਾਹਾਂ ਦੇ ਵਾਂਗ ਝੂਲਣ ਟਾਹਣੇ ਰੁੱਖਾਂ ਦੀ ਸ਼ਾਨ ਹਾਣੀਆਂ।
ਪਾਣੀ ਪਾਓ ਜੀ।
ਕੰਮ ਆਖੇ ਬਾਬਾ ਮੇਰਾ, ਆਖੇ ਬਾਬਾ ਮੇਰਾ, ਕੰਮ ਆਉਣਗੇ ਟਾਹਣੇ ਤੇਰੇ, ਜਦੋਂ ਤੂੰ ਛੱਡੇਗਾ ਇਹ ਜਹਾਨ ਹਾਣੀਆਂ, ਰੁੱਖਾਂ ਨੂੰ ਨਾ ਤੂੰ ਕੱਟ ਹਾਣੀਆਂ।
ਪਿੱਛੇ ਪਾਣੀ ਪਿਆ।
ਪਾਓ, ਪਾਓ ਜੀ, ਪਾਣੀ ਪਾਓ, ਪਾਓ। ਅੱਧੀ ਬਾਲਟੀ ਪਾ ਦਿਓ ਜੀ।
ਪਾਸੇ ਘੁਮਾ ਕੇ।
ਪਾਓ, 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 ਸ਼ਾਬਾਸ਼, thank you ਜੀ।
ਬਸ ਜੀ ਬਸ, ਧੰਨਵਾਦ ਜੀ।